ਖੂਬ ਖੇਡ ਦਾ ਨਜ਼ਾਰਾ ਜਿਹੜਾ ਤੁਹਾਡੇ ਸਾਹਮਣੇ। ਇਸ ਨੌਜਵਾਨ ਦਾ ਸੱਤ ਦਸੰਬਰ ਉੱਨੀ ਸੌ ਪਚਾਸੀ ਨੂੰ ਮਾਤਾ ਰਜਿੰਦਰ ਕੌਰ ਦੀ ਕੁੱਖੋਂ ਜਨਮ ਹੋਇਆ ਔਰ ਨੌਜਵਾਨ ਨੇ ਇੰਗਲੈਂਡ ਦੇ ਵਿੱਚ ਕਬੱਡੀਆਂ ਪਾਈਆਂ, ਵੱਖਰਾ ਨਾਂ ਪਛਾਣ ਬਣਾਈ ਹੈ ਇਸ ਨੌਜਵਾਨ ਨੇ। ਲਖਵਿੰਦਰ ਸਿੰਘ ਵੈਸੇ ਨਾਂ ਹੈ ਲੱਭੀ ਸੰਗਰੂਰ ਦੇ ਨਾਂ ਦੇ ਨਾਲ। ਇੱਕ ਪਾਸੇ ਬੈਸਟ ਰੇਡਰ ਹੈ, ਦੂਸਰੇ ਪਾਸੇ ਬੈਸਟ ਜਾਫੀ ਹੈ। ਮੁਕਾਬਲਾ ਵੀਰੋ ਤੁਹਾਡੇ ਸਾਹਮਣੇ, ਇੱਕ ਪਾਸੇ ਚੁੰਨਾ ਚਮਿਆਰੇ ਵਾਲਾ ਹੈ, ਦੂਸਰੇ ਪਾਸੇ ਲੱਭੀ ਸੰਗਰੂਰ ਵਾਲਾ ਹੈ। ਸੋ ਇਸ ਸਮੇਂ ਲੱਭੀ ਸੰਗਰੂਰ ਵਾਲਾ ਤੁਹਾਡੇ ਸਾਹਮਣੇ ਆਓ ਕਬੱਡੀ ਕਬੱਡੀ ਕਰਦਾ ਹੋਇਆ, ਬਿਲਕੁਲ ਧੂਰੀ ਦੀ ਕੱਛ ਦੇ ਹੇਠ ਵਸਿਆ ਹੋਇਆ ਪਿੰਡ ਹੈ ਬੇਨੜਾ। ਸੋ ਬੇਨੜੇ ਵਾਲਾ ਤੁਹਾਡੇ ਸਾਹਮਣੇ ਨੌਜਵਾਨ ਮਾਂ ਖੇਡ ਕਬੱਡੀ ਦਾ ਹੀਰਾ ਹੈ, ਸਰਦਾਰ ਨਿਰ। ਸੋ ਪੰਜਾਬੀ ਮਾਵਾਂ ਦੇ ਬਲਵਾਨ ਪੁੱਤ ਤੁਹਾਡੇ ਸਾਹਮਣੇ ਕਬੱਡੀ ਖੇਡਦੇ ਨੇ। ਸੋ ਇਸ ਸਮੇਂ ਜੁੜਦੇ ਆ ਫੇਰ ਕਬੱਡੀ ਦੇ ਨਾਲ ਤੁਹਾਡੇ ਸਾਹਮਣੇ ਲਖਵਿੰਦਰ ਸਿੰਘ ਆਓ ਲੱਭੀ ਕਬੱਡੀ ਕਬੱਡੀ ਕਰਦਾ ਹੋਇਆ। ਨਿਰਮਲ ਸਿੰਘ ਬੇਨੜੇ ਵਾਲੇ ਦਾ ਸੁਪੁੱਤਰ ਹੈ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ ਹੈ। ਸੋ ਇਸ ਸਮੇਂ ਮਲਵਈ ਕਹਿ ਸਕਦੇ ਹਾਂ, ਅੱਜ ਦੁਆਬੇ ਦੀ ਧਰਤੀ ਤੇ ਕਬੱਡੀ ਕਬੱਡੀ ਕਰਦਾ ਹੋਇਆ ਇਹ ਨੌਜਵਾਨ ਹੈ ਮਾਂ ਖੇਡ ਕਬੱਡੀ ਦਾ ਹੀਰਾ ਲਖਵਿੰਦਰ ਸਿੰਘ ਲੱਭੀ। ਬਹੁਤ ਹੀ ਵਧੀਆ ਹਲਕਾ ਜਿਹਾ ਟੱਚ ਕਰਕੇ ਵਾਪਸ ਆਉਂਦਾ ਹੋਇਆ, ਭਰਿਆ ਲੈ ਕੇ ਵਾਪਸ ਆਉਂਦਾ ਹੋਇਆ। ਬੋਪਾ ਨਾਮ ਦੀ ਟੀਮ ਦਾ ਹੋਣਹਾਰ ਖਿਡਾਰੀ ਲੱਭੀ ਸੰਗਰੂਰ ਦੇ ਨਾਂ ਦੇ ਨਾਲ ਮਸ਼ਹੂਰ ਹੈ। ਸ਼ੇਰੇ ਪੰਜਾਬ ਅਕੈਡਮੀ ਕੈਲੀਫੋਰਨੀਆ ਵੱਲੋਂ ਪਰਮਜੀਤ ਸਿੰਘ ਬੰਮੀ ਕਬੱਡੀ ਕੋਚ ਦੀ ਕੋਚਿੰਗ ਦੇ ਵਿੱਚ ਕਬੱਡੀ ਖੇਡਦਾ ਹੈ। ਲੱਛਰ ਬ੍ਰਦਰਜ਼ ਦਾ ਆਸ਼ੀਰਵਾਦ ਪ੍ਰਾਪਤ ਹੈ। ਅਵਤਾਰ ਲੱਛਰ, ਜਸਵਿੰਦਰ ਸਿੰਘ ਲੱਛਰ, ਕੁਲਵੰਤ ਸਿੰਘ ਲੱਛਰ।